ਅਕਾਲ, ਤੁਸੀਂ ਦੇਖ ਰਹੇ ਹੋ News Malwa Times ਤੋਂ ਮੁੰਸ਼ੀ ਫਾਰੂਖ ਜੀ ਦੀ ਸਪੈਸ਼ਲ ਰਿਪੋਰਟ। ਪੰਜਾਬ ਸਰਕਾਰ ਵੱਲੋਂ ਲੋਕਾਂ ਦੀਆਂ ਸ਼ਿਕਾਇਤਾਂ ਲਈ ਬਣਾਇਆ ਪੀਜੀਆਰਐਸ ਪੋਰਟਲ ਨੂੰ ਕਿਸ ਤਰ੍ਹਾਂ ਮਹਿਕਮੇ ਦੇ ਅਧਿਕਾਰੀ ਸ਼ਿਕਾਇਤ ਬਿਨਾਂ ਕੰਮ ਕੀਤੇ ਸਰਕਾਰ ਨੂੰ ਜਵਾਬ ਭੇਜ ਕੇ ਪੋਰਟਲ ਦੀ ਸ਼ਿਕਾਇਤ ਦਾ ਨਿਪਟਾਰਾ ਕਰ ਦਿੰਦੇ ਹਨ। ਬਾਂਸ ਬਾਜ਼ਾਰ ਦੇ ਲੋਕਾਂ ਦਾ ਕਹਿਣਾ ਹੈ ਕਿ ਅਜਿਹੇ ਅਧਿਕਾਰੀ ਪੰਜਾਬ ਸਰਕਾਰ ਦਾ ਅਕਸ ਖਰਾਬ ਕਰ ਰਹੇ ਹਨ, ਇਸ ਦੀ ਇਨਕੁਆਇਰੀ ਹੋਣੀ ਚਾਹੀਦੀ ਹੈ।
ਪ੍ਰਧਾਨ ਜੀ, ਅੱਜ ਤੁਸੀਂ ਇਕੱਠੇ ਹੋਏ ਹੋ, ਤੁਸੀਂ ਡੀਸੀ ਸਾਹਿਬ ਨੂੰ ਲਿਖ ਕੇ ਦਿੱਤਾ, ਪੋਰਟਲ ਦੀ ਪਾਇਆ ਹੈਗਾ, ਤੇ ਅੱਜ ਤੁਸੀਂ ਇਹ ਦੇਖ ਰਹੇ ਹੋ ਸਫਾਈ, ਉਹ ਨਾਸਾਂ ਉਵੇਂ ਹੀ ਬੰਦ ਪਈਆਂ ਨੇ, ਇਹਦੇ ਤੇ ਕੀ ਕਹਿਣਾ ਚਾਹੋਗੇ?
ਇਹ ਤੇ ਇਹ ਕਹਿਣਾ ਚਾਹੁੰਦੇ ਆ ਜੀ ਵੀ ਜਿਹੜੇ ਕਾਰਜ ਸਾਧਕ ਅਫਸਰ ਮਲੇਰਕੋਟਲਾ ਤੇ ਇਹਨਾਂ ਦੀ ਟੀਮ ਹੈ, ਇਹਨਾਂ ਨੇ ਇੱਕ ਝੂਠੀ ਰਿਪੋਰਟ ਪੋਰਟਲ ਬੰਦ ਕਰਨ ਖਾਤਰ ਪਾਤੀ ਹੈ ਵੀ ਅਸੀਂ ਨਾਲੇ ਦੀ ਪੂਰੀ ਸਫਾਈ ਕਰਤੀ ਹੈ, ਜਿਹੜੀ ਕਿ ਬਿਲਕੁਲ ਬੇਬੁਨਿਆਦ ਹੈ। ਅਸੀਂ ਸ- ਪੰਜਾਬ ਸਰਕਾਰ ਤੇ ਭਗਵੰਤ ਮਾਨ ਸਰਕਾਰ ਤੋਂ ਇਹ ਡਿਮਾਂਡ ਕਰਦੇ ਹਾਂ ਵੀ ਇਹ ਈਓ ਦੀ ਇਨਕੁਆਇਰੀ ਕਰਵਾ ਕੇ ਫੌਰਨ ਇਹ ਤੇ ਐਕਸ਼ਨ ਲਿੱਤਾ ਜਾਵੇ।
ਇਹ ਇਹ ਮਤਲਬ ਈਓ ਸਾਹਿਬ ਨੇ ਇਹ ਜਿਹੜੀ ਹੈ ਸ- ਸਰਕਾਰ ਨੂੰ ਹੀ ਧੋਖਾ ਦੇ ਰਹੇ ਨੇ।
ਇਹ ਸਰਕਾਰ ਨੂੰ ਕੋਈ ਜਨਤਾ ਨੂੰ, ਸਰਕਾਰ ਨੂੰ, ਸਾਰਿਆਂ ਨੂੰ ਧੋਖਾ ਦੇ ਰਹੇ ਨੇ ਜੀ ਇਹ।
ਪ੍ਰਧਾਨ ਕਦੇ ਉਰੇ ਆ ਕੇ ਪ੍ਰਧਾਨ ਨੇ ਆਪਣਾ ਦੇਖਿਆ ਕਿਤੇ ਮੌਕਾ?
ਪ੍ਰਧਾਨ ਜੀ ਉਰੇ ਕਦੇ ਨਹੀਂ ਆਏ ਜੀ।
ਮੁਨਸਪਾਲਟੀ ਪ੍ਰਧਾਨ ਤੁਹਾਨੂੰ ਮਿਲਦੇ ਨੇ ਕਦੇ?
ਨਹੀਂ, ਪ੍ਰਧਾਨ ਤਾਂ ਮੈਡਮ ਹੈ ਜੀ, ਮੈਡਮ ਕਦੇ ਨਹੀਂ ਮਿਲਦੇ। ਉਹਨਾਂ ਦੇ ਹਸਬੈਂਡ ਕਦੇ ਕਦੇ ਮਿਲ ਜਾਂਦੇ ਨੇ ਜੀ। ਉਹ ਕੋ- ਉਹ ਇੱਕ ਅੱਧੀ ਦਫਾ ਆ ਕੇ ਮੌਕਾ ਦੇ ਕੇ, ਪਰ ਕਾਰਵਾਈ ਕੋਈ ਨਹੀਂ ਹੋਈ।
ਤੇ ਇਹ ਜਿਹੜਾ ਪਾਣੀ ਇੱਥੇ ਨਾਸਾਂ 'ਚ ਆਉਂਦਾ, ਤੁਹਾਡੇ ਵ- ਦਾਣਾ ਮੰਡੀ ਦਾ ਪਾਣੀ ਵੀ ਇਹਦੇ ਵਿੱਚ ਹੀ ਆ ਕੇ ਗਿਰਦਾ ਹੋਊ।
ਸਾਰੀ ਦਾਣਾ ਮੰਡੀ ਦਾ ਜੀ ਪਾਣੀ ਇਹਦੇ ਵਿੱਚ ਗਿਰਦਾ ਹੈ, ਬੇਰੀਆਂ ਦਾ ਪਾਣੀ ਇਹਦੇ ਵਿੱਚ ਗਿਰਦਾ ਜੀ। ਆਹ ਹਾਲ ਦੇਖ ਲਓ ਤੁਸੀਂ ਕੀ ਹੋਇਆ, ਤਿੰਨੀ ਨਾਸਾਂ ਬੰਦ ਹੋ ਚੁੱਕੀਆਂ।
ਇਹਦਾ ਮਤਲਬ ਜਿਹੜਾ ਪਿਛਲੇ ਦਿਨ ਤੁਹਾਡੀ ਦੁਕਾਨਾਂ 'ਚ ਪਾਣੀ ਗਿਆ, ਇਹਦੀ ਵਜ੍ਹਾ ਨਾਲ ਹੀ ਗਿਆ।
ਇਹ ਸਾਰੀ ਇਸੀ ਵਜ੍ਹਾ ਕਰਕੇ ਪਾਣੀ ਚਲਿਆ ਗਿਆ ਜੀ। ਸਾਰੀਆਂ ਦੁਕਾਨਾਂ, ਦੁਕਾਨਦਾਰ ਸਾਰੇ ਬਹੁਤ ਪਰੇਸ਼ਾਨ ਹੈ ਜੀ। ਇਕੱਲੇ ਇਕੱਲੇ ਦੁਕਾਨਦਾਰ ਖੜੇ ਨੇ।
ਡਕੌਂਦਾ ਮਹੱਲੇ ਦਾ ਪਾਣੀ ਸਾਰਾ ਇੱਧਰ ਆਉਂਦਾ ਜੀ।
ਡਕੌਂਟਾ ਮਹੱਲਾ, ਭਾਵਨਾ ਭਾਵਨਾ ਮਹੱਲੇ ਦਾ ਪਾਣੀ ਵੀ ਇੱਧਰ ਆਉਂਦਾ ਜੀ।
ਬਿਲਕੁਲ ਮੰਡੀ ਦੇ ਮੰਡੀ ਦਾ ਬਹੁਤ ਡੁੱਬ ਗਈ।
ਛੋਟੇ ਚੌਂਕ ਤੋਂ ਪਾਣੀ
ਲੱਖਾਂ ਰੁਪਏ ਦਾ ਨੁਕਸਾਨ ਹੋ ਗਿਆ।
ਪੰਜਾਹ ਲੱਖ ਦੇ ਕਰੀਬ ਜੀ ਦੁਕਾਨਦਾਰਾਂ ਦਾ ਨੁਕਸਾਨ ਹੋ ਚੁੱਕਿਆ। ਸਾਨੂੰ ਸਰਕਾਰ ਤੋਂ ਇਹ ਵੀ ਇਹਦੀ ਇਮੀਡੀਏਟਲੀ ਸਫਾਈ ਕਰਾਈ ਜਾਵੇ ਅਤੇ ਸਭ ਦਾ ਨੁਕਸਾਨ ਦਿੱਤਾ ਜਾਵੇ।
ਤੁਸੀਂ ਡੀਸੀ ਸਾਹਿਬ ਨੂੰ ਲੈਟਰ ਕੀਤਾ ਦਿੱਤਾ ਸੀ, ਡੀਸੀ ਸਾਹਿਬ ਨੇ ਕੀ ਆ ਕੇ ਮੁਆਇਨਾ ਕੀਤਾ?
ਡੀਸੀ ਸਾਹਿਬ ਨੇ ਕੋਈ ਮੁਆਇਨਾ ਨਹੀਂ ਕੀਤਾ ਜੀ। ਉਹਨਾਂ ਨੇ ਏਡੀਸੀ ਅਰਬਨ ਡਿਵੈਲਪਮੈਂਟ ਨੂੰ ਐਪਲੀਕੇਸ਼ਨ ਮਾਰਕ ਕਰਤੀ, ਉਹਨਾਂ ਨੇ ਉਹਨੂੰ ਭੇਜਤੀ, ਪਰ ਕੋਈ ਕਾਰਵਾਈ ਨਹੀਂ ਹੋਈ।
ਮਤਲਬ ਉੱਚ ਅਧਿਕਾਰੀ ਕਿਸੇ ਵੀ ਅੱਖਾਂ ਨਹੀਂ ਖੁੱਲ ਰਹੀਆਂ ਵੀ ਬਰਸਾਤ ਦਾ ਮੌਸਮ, ਕਿਸੇ ਨੇ ਬਰਸਾਤਾਂ ਹੋ ਸਕਦੀਆਂ ਨੇ, ਵੀ ਸ਼ਹਿਰ ਡੁੱਬ ਰਿਹਾ, ਕਿਸੇ ਨੇ ਮੈਂ ਜ਼ਿੰਮੇਵਾਰੀ
ਕਿਸੇ ਦੀ ਕੋਈ ਅੱਖ ਨਹੀਂ ਖੋਲੀ ਜੀ। ਇਹਦਾ ਸਰਕਾਰ ਨੂੰ ਬਦਨਾਮ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਆਮ ਆਦਮੀ ਪਾਰਟੀ ਸਰਕਾਰ ਨੂੰ ਬਦਨਾਮ
ਬਿਮਾਰੀ ਫੈਲ ਰਹੀ ਹੈ ਜੀ ਪੁਰਾਣੀ ਦਾਣਾ ਮੰਡੀ ਦੇ ਅੰਦਰ ਬਿਮਾਰੀ, ਇਹ ਗੰਦ ਦੀ ਵਜ੍ਹਾ ਕਰਕੇ ਬਿਮਾਰੀ ਫੈਲ ਰਹੀ ਹੈ ਬਹੁਤ ਬੁਰੀ ਤਰ੍ਹਾਂ। ਲੋਕ- ਜਿਹੜੇ ਬੰਦੇ ਸਾਨੂੰ ਆਉਂਦੇ ਨੇ, ਕਹਿੰਦੇ ਤੁਸੀਂ ਰਹਿੰਦੇ ਕਿਵੇਂ ਉਰੇ, ਕੰਮ ਕਿਵੇਂ ਕਰਦੇ ਹੋ, ਇਹ ਦੱਸ ਰਹੇ।
ਮੱਛਰ ਹੀ ਮੱਛਰ ਹੋਇਆ ਪਿਆ ਜੀ।
ਤੁਹਾਡੇ ਕਾਰੋਬਾਰ ਦਾ ਜਿਹੜਾ ਲੈ- ਅਸਰ ਪੈ ਰਿਹਾ ਉਹ ਗਾਹਕ ਘੱਟ ਆ ਰਹੇ ਹੋ।
ਬਹੁਤ ਜ਼ਿਆਦਾ- ਬਹੁਤ ਜ਼ਿਆਦਾ ਨੁਕਸਾਨ ਹੋਇਆ, ਕਾਰੋਬਾਰ ਬੰਦ ਹੋ ਚੁੱਕਿਆ ਮੰਡੀ ਦੇ ਅੰਦਰ।